ਲੱਗੇ ਆ ਜਿੱਪੀ ਆਟਾ ਨੂਡਲ, ਉਹ ਵੀ ਪ੍ਰੋਟੀਨ ਪਾ ਕੇ। ਸੋ ਸਭ ਤੋਂ ਪਹਿਲਾਂ ਮੈਂ ਪੈਕਟ ਨੂੰ ਖਾਲੀ ਕਰ ਲਿਆ। ਇੱਕ ਪੈਕਟ ਤੋਂ ਵਿੱਚੋਂ ਇੱਕ ਗੋਲਾ ਮੈਂ ਕੱਢ ਕੇ ਆਪਣੀ ਕੜਾਹੀ 'ਚ ਪਾ ਲਿਆ ਤੇ ਦੂਜਾ ਗੋਲਾ, ਜਿਹੜੇ ਦੋ ਗੋਲੇ ਬਾਕੀ ਸੀ, ਉਹ ਮੈਂ ਘਰਦਿਆਂ ਲਈ ਬਣਾਉਣ ਵਾਸਤੇ ਪਤੀਲੇ 'ਚ ਪਾ ਲਏ ਆ। ਇਹ ਤੋਂ ਬਾਅਦ ਹੁਣ ਅਸੀਂ ਮਸਾਲਾ ਪਾਵਾਂਗੇ। ਫਿੱਕੀ ਜਿਹੀ ਮੈਗੀ ਨੂੰ ਸਵਾਦ ਬਣਾਉਣ ਵਾਸਤੇ ਮੈਂ ਜਿਹੜਾ ਮਸਾਲਾ ਵਿੱਚ ਆਇਆ ਸੀ ਉਹ ਕੱਟ ਲਿਆ ਵਾ। ਉਹਦੇ ਤਿੰਨ ਪੈਕਟ ਆ, ਇੱਕ ਮੈਂ ਆਪਣੇ ਵਾਲੀ 'ਚ ਪਾ ਦੇਣ ਲੱਗਾ ਵਾਂ। ਆਹ ਲਓ, ਆਹ ਮੈਂ ਪਾ ਦਿੱਤਾ। ਓਏ, ਉਧਰ ਵਾਲੀ ਤੇ ਉਬਲ ਚੱਲੀ। ਦੂਜੀ ਮੈਗੀ ਆਲਰੇਡੀ ਉਬਲਣੀ ਸ਼ੁਰੂ ਹੋ ਗਈ ਹੈ, ਉਹਦੀ ਗੈਸ ਘੱਟ ਕਰ ਦਿੰਦੇ ਆ। ਗੈਸ ਘੱਟ ਕਰਕੇ ਤੇ ਆਪਾਂ ਦੂਜੇ ਦੋਵੇਂ ਪੈਕਟ ਗਾਇਜ਼ ਉਹਦੇ ਵਿੱਚ ਪਾ ਤੇ ਆ। ਲਓ ਜੀ, ਤੁਹਾਡੀ ਘਰ ਦੀ ਬਣੀ ਮੈਗੀ ਲਗਭਗ ਤਿਆਰ ਹੋ ਜਾਏਗੀ ਹੁਣ, ਬਸ ਇਹਨੂੰ ਉਬਾਲਾ ਹੀ ਦਵਾਉਣਾ ਹੈ। ਮਸਾਲਾ ਪਾ ਤਾ, ਹੁਣ ਮੈਗੀ ਦਾ ਜਿਹੜਾ ਮਸਾਲਾ ਵਿੱਚ ਘੋਲ ਰਹੇ ਹਾਂ ਆਪਾਂ। ਇਹ ਮੈਗੀ ਆਪਾਂ ਘੋਲ ਘੋਲ ਕੇ ਤੇ ਇਹਨੂੰ ਹੁਣ ਅਸੀਂ, ਥੋੜ੍ਹਾ ਜਿਹਾ ਡੁੱਲ ਗਿਆ ਬਾਹਰ, ਇਹਨੂੰ ਹੁਣ ਅਸੀਂ ਉਬਲਣ ਦੇਣਾ ਬਸ ਤੇ ਮੈਗੀ ਆਪੇ ਬਣ ਕੇ ਤਿਆਰ ਹੋ ਜਾਣੀ। ਹੁਣ ਆਉਂਦੇ ਆਪਾਂ ਦੂਜੀ ਪ੍ਰੋਟੀਨ ਮੈਗੀ ਵੱਲ। ਇਹ 'ਚ ਵੀ ਮਸਾਲਾ ਪਾ ਕੇ ਆਪਾਂ ਇਹਨੂੰ ਘੋਲਣਾ ਸ਼ੁਰੂ ਕਰ ਦਿੱਤਾ ਹੈ। ਲਓ ਜੀ, ਇਹਨੂੰ ਆਪਾਂ ਇੱਦਾਂ ਘੋਲ ਰਹੇ ਹਾਂ। ਦੋਸਤੋ, ਕੜਾਹੀ ਤੱਤੀ ਹੋਣ ਕਰਕੇ ਆਪਾਂ ਨੂੰ ਇੱਕ ਸਾਈਡ ਤੋਂ ਇਹਨੂੰ ਪੌਣੇ ਨਾਲ ਫੜਨਾ ਪਊਗਾ ਇੱਦਾਂ। ਸੋ ਮੈਗੀ ਨੂੰ ਪ੍ਰੋਟੀਨ ਯੁਕਤ ਬਣਾਉਣ ਵਾਸਤੇ ਇਹਦੇ ਵਿੱਚ ਆਪਾਂ ਪਾ ਰਹੇ ਹਾਂ as it is the clean and pure supplement. ਇਹ ਹੈਗਾ ਵਾ ਸਾਡੇ ਕੋਲ ਪਲਾਂਟ ਪ੍ਰੋਟੀਨ। ਇਹ ਦੇਖ ਲਓ ਜੀ, ਸੋਇਆ ਪ੍ਰੋਟੀਨ ਆ ਇਹ। ਪੈਕਟ ਖੋਲ੍ਹਣ 'ਤੇ ਤੁਹਾਨੂੰ ਕੁਛ ਇੱਦਾਂ ਦਾ ਦਿਖਾਈ ਦੇਵੇਗਾ। ਇਹਦੇ ਵਿੱਚ ਇੱਕ ਸਕੂਪ ਇੱਕ ਸਰਵਿੰਗ ਵਿੱਚ ਤੁਸੀਂ ਦੇਖ ਸਕਦੇ ਹੋ ਤੀਹ ਗ੍ਰਾਮ ਦੀ ਸਰਵਿੰਗ ਆ ਤੇ ਵਿੱਚ ਸਤਾਈ ਗ੍ਰਾਮ ਪ੍ਰੋਟੀਨ ਆ। ਹੁਣ ਇਹਨੂੰ ਆਪਾਂ ਕੱਢਾਂਗੇ ਵਿੱਚੋਂ ਇੱਦਾਂ। ਇੱਕ ਮਿੰਟ ਵੇਟ ਕਰੋ ਜੀ। ਇੱਕ ਫੁੱਲ ਸਕੂਪ ਆਪਾਂ ਪਾ ਦਿੱਤਾ ਮੈਗੀ ਦੇ ਵਿੱਚ। ਲਓ ਜੀ, ਹੁਣ ਘੋਲਦੇ ਹਾਂ ਥੋੜ੍ਹੀ ਦੇਰ। ਲਓ ਜੀ, ਇਹ ਪ੍ਰੋਟੀਨ ਆਪਾਂ ਪਾ ਕੇ ਇਹਨੂੰ ਹੁਣ ਹੌਲੀ ਹੌਲੀ ਘੋਲਾਂਗੇ ਵਿੱਚ। ਇਹਦੀਆਂ ਵੈਸੇ ਤੇ ਢੇਲੀਆਂ ਜਿਹੀਆਂ ਬਣੀ ਜਾ ਰਹੀਆਂ, ਮੈਨੂੰ ਲੱਗਦਾ ਵਿੱਚ ਪਾਣੀ ਹੋਰ ਪਾਉਣਾ ਪਊਗਾ। ਤੇ ਦੋਸਤੋ, ਦੂਸਰੀ ਮੈਗੀ ਤੇ ਲਗਭਗ ਤਿਆਰ ਹੋ ਚੁੱਕੀ ਹੈ ਬਣ ਕੇ। ਆਪਣੀ ਪ੍ਰੋਟੀਨ ਵਾਲੀ ਮੈਗੀ ਦੀ ਹਾਲਤ ਇੱਦਾਂ ਦੀ ਹੈ ਕੁਛ, ਦੇਖ ਸਕਦੇ ਹੋ ਤੁਸੀਂ। ਇਹਨੂੰ ਕੰਟੀਨਿਊਸ ਘੋਲਣਾ ਪੈਣਾ ਕਿਉਂਕਿ ਪ੍ਰੋਟੀਨ ਦੀਆਂ ਢੇਲੀਆਂ ਬਣ ਚੁੱਕੀਆਂ ਨੇ। ਉਹ ਢੇਲੀਆਂ ਨੂੰ ਪੈਣਾ ਜ਼ਰੂਰੀ ਹੈ, ਨਹੀਂ ਤੇ ਸਵਾਦ ਕੱਚਾ ਕੱਚਾ ਭੈੜਾ ਭੈੜਾ ਆਊਗਾ। ਮੈਂ ਸੁਜੈਸਟ ਕਰਦਾ ਵੀ ਅੱਗੇ ਤੋਂ ਜਦੋਂ ਆਪਾਂ ਪ੍ਰੋਟੀਨ ਵਾਲੀ ਕੋਈ ਵੀ ਆਈਟਮ ਬਣਾਵਾਂਗੇ, ਪ੍ਰੋਟੀਨ ਨੂੰ ਪਹਿਲਾਂ ਸ਼ੇਕਰ 'ਚ ਪਾ ਕੇ ਚੰਗੀ ਤਰ੍ਹਾਂ ਡਿਲਿਊਟ ਕਰ ਲਾਂਗੇ, ਉਹ ਜ਼ਿਆਦਾ ਵਧੀਆ ਰਹੂਗਾ। ਦੇਖਦੇ ਹਾਂ ਕੀ ਆਈਟਮ ਬਣਦੀ ਹੈ। Stay tuned. ਤੇ ਦੋਸਤੋ, ਸਾਡੇ ਜਿਹੜੇ ਪ੍ਰੋਟੀਨ ਵਾਲੇ ਨੂਡਲ ਆ, ਇਹ ਤੇ ਕੁਝ ਹੋਰ ਹੀ ਆਈਟਮ ਬਣ ਗਈ ਆ।
ਇਹ ਬਣਿਆ ਹੈ ਗਤਾਵਾ ਮੈਗੀ।
ਹੁਣ ਦੇਖਦੇ ਹਾਂ, ਇਹਨੂੰ ਖਾ ਕੇ ਵੀ ਦੇਖਾਂਗੇ ਕੀ ਬਣਦਾ ਵਾ।